ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਬਾਬਤ ਜੋ ਭੱਟਾਂ ਨੇ ਸ਼ਬਦ ਉਚਾਰਨ ਕੀਤਾ ਹੈ, ਉਹ ਆਪਾਂ ਸਿੱਖਣ ਜਾ ਰਹੇ ਹਾਂ। ਸਭ ਦੇ ਮਨ ਭਾਉਂਦੀ ਰੀਤ, ਇਹ ਰੀਤ ਆਪ ਜੀ ਲਈ ਬਿਲਕੁਲ ਨਵੀਂ ਹੋਏਗੀ। ਆਪ ਜੀ ਨੇ ਪਹਿਲਾਂ ਇਸ ਦੇ ਨਾਲ ਦੀ ਰੀਤ ਨਹੀਂ ਸੁਣੀ ਹੋਣੀ। ਤਾਲ ਕਹਿਰਵਾਂ ਦੇ ਵਿੱਚ ਇਹ ਰੀਤ ਅੱਜ ਆਪਾਂ ਸਿੱਖਾਂਗੇ, ਪਹਿਲਾਂ ਭਾਈਆਂ ਦੇ ਸਕੇਲ ਤੋਂ ਅਤੇ ਫਿਰ ਭੈਣਾਂ ਦੇ ਸਕੇਲ ਤੋਂ। ਵਾਰੀ-ਵਾਰੀ ਕਰਕੇ ਦੋਵੇਂ ਸਕੇਲ ਮੈਂ ਆਪ ਜੀ ਨੂੰ ਗਾ ਕੇ ਦੱਸ ਦਿਆਂਗਾ। ਬੇਨਤੀ ਹੈ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਆ ਕਰੋ ਤਾਂ ਕਿ ਆਪ ਜੀ ਚੰਗੀ ਤਰ੍ਹਾਂ ਵਧੀਆ ਤਰੀਕੇ ਨਾਲ ਸਿੱਖ ਸਕੋ। ਜਦੋਂ ਆਪ ਜੀ ਪੂਰੀ ਵੀਡੀਓ ਨਹੀਂ ਦੇਖਦੇ ਤਾਂ ਆਪ ਜੀ ਸਿੱਖ ਨਹੀਂ ਪਾਉਂਦੇ ਸਹੀ ਤਰੀਕੇ ਨਾਲ। ਇਸ ਕਰਕੇ ਆਪ ਜੀ ਨੇ ਹੱਥਾਂ ਦੀ ਮੂਵਮੈਂਟ ਨੂੰ ਧਿਆਨ ਵਿੱਚ ਰੱਖਣਾ। ਸਰਗਮ ਮੈਂ ਨਾਲ ਨਾਲ ਬੋਲ ਦਿਆਂਗਾ, ਆਪ ਜੀ ਨੇ ਬੋਲਣ ਦੇ ਨਾਲ ਹੀ ਨੋਟ ਕਰ ਲੈਣੀ। ਵੱਖਰੇ ਤੌਰ ਦੇ ਉੱਤੇ ਕਈ ਵੀਰ ਫੋਨ ਕਰਕੇ ਸਰਗਮਾਂ ਮੰਗਦੇ ਨੇ। ਬੇਨਤੀ ਹੈ ਕਿ ਆਪ ਜੀ ਇੱਥੋਂ ਹੀ ਵੀਡੀਓ ਦੇ ਵਿੱਚੋਂ ਕੋਸ਼ਿਸ਼ ਕਰਿਆ ਕਰੋ ਕਿ ਵੀਡੀਓ ਦੇ ਵਿੱਚੋਂ ਹੀ ਆਪ ਜੀ ਸਰਗਮ ਨੂੰ ਸੁਣ ਕੇ ਕਾਪੀ ਦੇ ਵਿੱਚ ਨੋਟ ਕਰ ਲਿਆ ਕਰੋ, ਮੇਰੀ ਬੇਨਤੀ ਹੈ। ਆਓ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। Bhale Amardas Gun Tere, ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ, ਤੇਰੀ ਉਪਮਾ ਤੋਹਿ ਬਨ ਆਵੇ। Bhale Amardas Gun Tere, ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ, ਤੇਰੀ ਉਪਮਾ ਤੋਹਿ ਬਨ ਆਵੇ। ਕਨ ਹਰ ਬੂੰਦ ਬਸੋ ਰੋਮਾਵ, ਕਨ ਹਰ ਬੂੰਦ ਬਸੋ ਰੋਮਾਵ, ਕੁਸਮ ਬਸੰਤ ਗਨੰਤ ਨ ਆਵੇ। ਕੁਸਮ ਬਸੰਤ ਗਨੰਤ ਨ ਆਵੇ, ਕੁਸਮ ਬਸੰਤ ਗਨੰਤ ਨ ਆਵੇ, ਕੁਸਮ ਬਸੰਤ ਗਨੰਤ ਨ ਆਵੇ। Bhale Amardas Gun Tere, ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। bhale Amardas Gun Tere, ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। ਉਪਮਾ ਤੋਹਿ ਬਨ ਆਵੇ, ਤੇਰੀ ਉਪਮਾ ਤੋਹਿ ਬਨ ਆਵੇ, ਤੇਰੀ ਉਪਮਾ ਤੋਹਿ ਬਨ ਆਵੇ, ਤੇਰੀ ਉਪਮਾ ਤੋਹਿ ਬਨ ਆਵੇ। bhale Amardas Gun Tere, ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ, ਉਪਮਾ ਤੋਹਿ ਬਨ ਆਵੇ, ਉਪਮਾ ਤੋਹਿ ਬਨ ਆਵੇ। ਬੀਬੀਆਂ ਦੇ ਸਕੇਲ ਤੋਂ ਆਪ ਜੀ ਸੁਣ ਲਓ, ਬੀਬੀਆਂ ਨੂੰ ਬੇਨਤੀ ਹੈ। ਸਰਗਮ ਮੈਂ ਆਪ ਜੀ ਨੂੰ ਇਕੱਠੇ ਬੋਲ ਕੇ ਦੱਸ ਦਿਆਂਗਾ। bhale Amardas Gun Tere, ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ, ਤੇਰੀ ਉਪਮਾ ਤੋਹਿ ਬਨ ਆਵੇ। bhale Amardas Gun Tere, ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ, ਤੇਰੀ ਉਪਮਾ ਤੋਹਿ ਬਨ ਆਵੇ। ਕੁਸਮ ਬਸੰਤ ਕਨ ਹਰ ਬੂੰਦ ਬਸੋ ਰੋਮਾਵਲ, ਕਨ ਹਰ ਬੂੰਦ ਬਸੋ ਰੋਮਾਵਲ, ਕੁਸਮ ਬਸੰਤ ਗਨੰਤ ਨ ਆਵੇ। ਕੁਸਮ ਬਸੰਤ ਗਨੰਤ ਨ ਆਵੇ। ਰੁਦਰ ਧਿਆਨ ਗਿਆਨ ਸਤਿਗੁਰ ਕੇ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭਲ ਉਨੇ ਜੋ ਗਾਵੇ। ਕਬ ਜਨ ਭਲ ਉਨੇ ਜੋ ਗਾਵੇ, ਕਬ ਜਲ ਪਨ ਉਨੇ ਜੋ ਗਾਵੇ, ਕਬ ਜਨ ਭਲ ਉਨੇ ਜੋ ਗਾਵੇ। Bhale Amardas Gun Tere, ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ, ਤੇਰੀ ਉਪਮਾ ਤੋਹਿ ਬਨ ਆਵੇ। ਹੁਣ ਆਪਾਂ ਇਹ ਸਿੱਖ ਲੈਂਦੇ ਹਾਂ ਜੀ ਕਿ ਆਪਾਂ ਇਹਨੂੰ ਗਾਇਆ ਕਿੱਦਾਂ। ਦੇਖੋ, ਅਸਥਾਈ ਦੀ ਸਰਗਮ ਹੈ, ਨੋਟ ਕਰ ਲੈਣ ਵੀਰ। ਪਾ ਪਾ ਸਾ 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 ਰੇ ਮਾ ਰੇ ਰੇ ਸਾ ਨੀ ਨੀ, ਪਾ ਪਾ ਸਾ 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 ਰੇ ਮਾ ਰੇ ਸਾ ਨੀ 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 ਨੀ, ਧਾ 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 ਨੀ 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 ਰੇ ਰੇ ਸਾ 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 ਸਾ। ਨੀ ਕੋਮਲ ਲੱਗਣਾ ਹੈ, ਧਾ ਕੋਮਲ ਲੱਗਣਾ ਹੈ, ਗਾ ਕੋਮਲ ਲੱਗਣਾ ਹੈ। ਰਾਗ ਦਰਬਾਰੀ ਬੇਸਡ ਇਹ ਰੀਤ ਹੈ। ਉਸ ਤੋਂ ਬਾਅਦ ਅੰਤਰਾ ਜਿਹੜਾ ਹੈ, ਕਨ ਹਰ ਬੂੰਦ ਬਸੋ ਰੋਮਾਵਲ, ਪਾ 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 ਧਾ ਸਾ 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 ਗਾ ਰੇ ਨੀ ਸਾ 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 ਸਾ। ਅੱਗੇ ਕੁਸਮ ਬਸੰਤ ਗਨੰਤ ਨਾ ਆਵੇ, ਪਾ ਸਾ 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 ਨੀ ਨੀ ਧਾ ਧਾ ਨੀ ਨੀ ਧਾ ਧਾ ਪਾ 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 ਪਾ। ਫਿਰ ਵਾਪਸੀ, ਕੁਸਮ ਬਸੰਤ ਗਨੰਤ ਨਾ ਆਵੇ, ਧਾ ਧਾ ਮਾ ਮਾ ਗਾ ਗਾ ਰੇ ਰੇ ਗਾ ਗਾ ਰੇ ਰੇ ਸਾ ਸਾ। bhale Amardas Gun Tere, ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੇ। ਇਸ ਤਰੀਕੇ ਨਾਲ ਆਪ ਜੀ ਨੇ ਇਸ ਸ਼ਬਦ ਦੇ ਸਾਰੇ ਅੰਤਰੇ ਲਗਾ ਕੇ ਗਾਇਨ ਕਰਨੇ ਜੀ। ਉਮੀਦ ਹੈ ਆਪ ਜੀ ਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਅੱਗੇ ਵੀ ਆਪ ਜੀ ਬਹੁਤ ਪਿਆਰ ਵੀਡੀਓ ਨੂੰ ਦਿੰਦੇ ਹੋ। ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕਸ, ਕਮੈਂਟ ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਬਹੁਤ ਧੰਨਵਾਦ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।